ਕੀ ਹੈ Land Pooling, ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਨੀਤੀ ਅਸੀਂ ਲੈ ਕੇ ਆਏ ਹਾਂ, ਇਹ ਕਿਸਾਨਾਂ ਦੀ ਪੱਖ ਦੀ ਹੈ। ਸਰਕਾਰਾਂ ਜਦੋਂ ਸ਼ਹਿਰੀਕਰਨ ਕਰਦੀਆਂ ਸਨ ਤਾਂ ਉਦੋਂ ਜ਼ਮੀਨਾਂ ਐਕਵਾਇਰ ਕਰਦੀਆਂ ਸਨ। ਸਰਕਾਰ ਕਿਸਾਨ ਨੂੰ 1000 ਗਜ ਰਿਹਾਇਸ਼ੀ ਪਲਾਟ ਤੇ 200 ਗਜ ਕਮਰਸ਼ੀਅਲ ਪਲਾਟ, ਹਰ ਕਿੱਲੇ ਦੇ ਬਦਲੇ 1 ਲੱਖ ਰੁਪਇਆ ਸਾਲਾਨਾ ਵੀ ਦੇਵਾਂਗੇ। ਜ਼ਮੀਨਾਂ ਵੀ ਲਿੱਤੀਆਂ ਜਾ ਰਹੀਆਂ ਹਨ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾ ਰਹੇ ਬਦਲੇ ਦੇ ਵਿੱਚ। ਸਿੱਧਾ ਸਿੱਧਾ Punjab ਨੂੰ, ਖੇਤੀ ਨੂੰ ਕਾਫੀ ਨੁਕਸਾਨ ਹੋਏਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਬੀਰ ਸਿੰਘ। Punjab ਦੇ ਮੁੱਦਿਆਂ ਦੀ ਗੱਲ ਕਰੀਏ ਤਾਂ ਇਸ ਸਮੇਂ ਜਿਹੜਾ ਭਖਦਾ ਮੁੱਦਾ ਹੈ, ਉਹ Land Pooling ਦਾ ਮੁੱਦਾ ਹੈ। ਕੀ ਹੈ Land Pooling, ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸਰਕਾਰ ਇਹ ਜਿਹੜੀ ਸਕੀਮ ਲੈ ਕੇ ਆਈ ਹੈ, ਉਹਦੀ ਪੂਰੀ ਜ਼ੋਰ ਸ਼ੋਰ ਦੇ ਨਾਲ ਉਹਦੀ ਐਡਵਰਟਾਈਜ਼ਮੈਂਟ ਕਰ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਨੀਤੀ ਅਸੀਂ ਲੈ ਕੇ ਆਏ ਹਾਂ, ਇਹ ਕਿਸਾਨਾਂ ਦੀ ਪੱਖ ਦੀ ਹੈ। ਪਰ ਜੇਕਰ ਗੱਲ ਕਰੀਏ ਕਿਸਾਨਾਂ ਦੀ ਤਾਂ ਕਿਸਾਨ ਇਸ ਦਾ ਵਿਰੋਧ ਕਰ ਰਹੇ ਹਨ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਨੀਤੀ ਲੈ ਕੇ ਆਈ ਹੈ, ਕਿਸਾਨ ਵਿਰੋਧੀ ਹੈ। ਸਮੀਖਿਆ ਕਰਾਂਗੇ ਕੀ ਇਹਦਾ ਫਾਇਦਾ ਹੈ ਤੇ ਕੀ ਇਹਦਾ ਨੁਕਸਾਨ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਰਕਾਰ ਦੀ, ਤਾਂ ਸਰਕਾਰ ਦਾ ਕਹਿਣਾ ਹੈ ਕਿ ਇਸ ਵਾਰੀ ਅਸੀਂ ਕਿਸਾਨਾਂ ਦੇ ਨਾਲ ਭਾਈਵਾਲੀ ਕਰਾਂਗੇ। ਇਸ ਤੋਂ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਪਹਿਲਾਂ ਸਰਕਾਰਾਂ ਜਦੋਂ ਸ਼ਹਿਰੀਕਰਨ ਕਰਦੀਆਂ ਸਨ ਤਾਂ ਉਦੋਂ ਜ਼ਮੀਨਾਂ ਐਕਵਾਇਰ ਕਰਦੀਆਂ ਸਨ, ਪਰ ਇਹ ਪਹਿਲੀ ਵਾਰ Punjab ਦੇ ਵਿੱਚ ਹੋਇਆ ਹੈ ਕਿ Land Pooling ਦੀ ਸਕੀਮ ਲੈ ਕੇ ਆਮ ਆਦਮੀ ਪਾਰਟੀ ਲੈ ਕੇ ਆਈ ਹੈ। ਇਹਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਸਿੱਧਾ ਸਿੱਧਾ ਅਸੀਂ ਕਿਸਾਨਾਂ ਦੇ ਨਾਲ ਭਾਈਵਾਲੀ ਕਰਾਂਗੇ, ਕਿਸਾਨਾਂ ਤੋਂ ਜ਼ਮੀਨ ਲਵਾਂਗੇ, ਉਹਨਾਂ ਦਾ ਸ਼ਹਿਰੀਕਰਨ ਕਰਾਂਗੇ, ਉਹਨਾਂ ਨੂੰ ਡਿਵੈਲਪ ਕਰਾਂਗੇ, ਡਿਵੈਲਪ ਕਰਨ ਤੋਂ ਬਾਅਦ ਕਿਸਾਨਾਂ ਨੂੰ ਉਹਦੇ ਵਿੱਚੋਂ ਹੀ ਹਿੱਸਾ ਦੇਵਾਂਗੇ। ਜੇਕਰ ਗੱਲ ਕਰੀਏ Punjab ਸਰਕਾਰ ਨੇ ਜਿਹੜੀ ਨੀਤੀ ਲੈ ਕੇ ਆਈ ਹੈ, ਉਹ ਨੀਤੀ ਦੇ ਆਧਾਰਿਤ ਇੱਕ ਕਿੱਲੇ ਜ਼ਮੀਨ ਦੇ ਬਦਲੇ ਸਰਕਾਰ ਕਿਸਾਨ ਨੂੰ 1000 ਗਜ ਰਿਹਾਇਸ਼ੀ ਪਲਾਟ ਤੇ 200 ਗਜ ਕਮਰਸ਼ੀਅਲ ਪਲਾਟ, ਜਿਹੜੀਆਂ ਕਿ ਸਾਰੀ ਸਹੂਲਤਾਂ ਦੇ ਨਾਲ ਲੈਸ, ਬਿਜਲੀ, ਪਾਣੀ, ਸੀਵਰੇਜ, ਸੜਕਾਂ, ਇਹ ਸਾਰਾ ਕੁਝ ਡਿਵੈਲਪ ਕਰਕੇ ਸਰਕਾਰ ਦੇਗੀ। ਤੇ ਸਰਕਾਰ ਦਾ ਕਹਿਣਾ ਹੈ ਕਿ ਜਦੋਂ ਵੀ ਅਸੀਂ ਤੁਹਾਡੇ ਨਾਲ ਇਹ ਜ਼ਮੀਨ ਤੁਹਾਡੇ ਤੋਂ ਲਵਾਂਗੇ ਤਾਂ ਟੋਕਨ ਮਨੀ ਦੇ ਰੂਪ ਦੇ ਵਿੱਚ 50,000 ਰੁਪਇਆ ਪਹਿਲਾਂ ਹਰ ਕਿੱਲੇ ਦੇ ਰੂਪ ਵਿੱਚ ਤੁਹਾਨੂੰ ਦੇਵਾਂਗੇ। ਉਸ ਤੋਂ ਬਾਅਦ ਹਰ ਕਿੱਲੇ ਦੇ ਬਦਲੇ 1 ਲੱਖ ਰੁਪਇਆ ਸਾਲਾਨਾ ਵੀ ਦੇਵਾਂਗੇ। ਜੇਕਰ ਸਮਾਂ ਵੱਧਦਾ ਹੈ ਤਾਂ ਹਰ ਸਾਲ 10% ਵਾਧਾ ਵੀ ਦੇਵਾਂਗੇ। ਸੋ ਸਰਕਾਰ ਦਾ ਕਹਿਣਾ ਹੈ ਕਿ ਕਿਸਾਨਾਂ ਲਈ ਬਹੁਤ ਵਧੀਆ ਨੀਤੀ ਹੈ। ਜਦ ਤੱਕ ਜ਼ਮੀਨ ਡਿਵੈਲਪ ਨਹੀਂ ਹੁੰਦੀ, ਤਦ ਤੱਕ ਕਿਸਾਨ ਇਹਦੇ ਉੱਪਰ ਖੇਤੀ ਵੀ ਕਰ ਸਕਦਾ ਹੈ, ਖੇਤੀ ਤੋਂ ਵੀ ਪੈਸਾ ਕਮਾ ਸਕਦਾ ਹੈ। ਸੋ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿਸਾਨਾਂ ਨੂੰ ਲੁਭਾਉਣ ਦੀ ਤੇ ਕਿਸਾਨਾਂ ਨੂੰ ਇਹ ਦੱਸਣ ਦੀ ਕਿ ਕਿਸਾਨ ਦਾ ਹਰ ਪਾਸਿਓਂ ਇਹਦਾ ਫਾਇਦਾ ਹੈ ਇਸ ਸਕੀਮ ਦਾ ਤੇ ਤੁਹਾਨੂੰ ਬਹੁਤ ਜ਼ਿਆਦਾ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਪਰ ਜੇਕਰ ਗੱਲ ਕਰੀਏ ਕਿਸਾਨ ਜਥੇਬੰਦੀਆਂ ਦੀ ਜਾਂ ਓਪੋਜੀਸ਼ਨ ਪਾਰਟੀਆਂ ਦੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਸਰਾਸਰ ਧੋਖਾ ਕਰ ਰਹੀ ਹੈ ਕਿਸਾਨਾਂ ਨਾਲ, ਕਿਉਂਕਿ ਪਹਿਲਾਂ ਤਾਂ ਜ਼ਮੀਨਾਂ ਐਕਵਾਇਰ ਕਰਕੇ ਪੈਸੇ ਦਿੱਤੇ ਜਾਂਦੇ ਸਨ, ਪਰ ਇਸ ਵਾਰ ਜ਼ਮੀਨਾਂ ਵੀ ਲਿੱਤੀਆਂ ਜਾ ਰਹੀਆਂ ਹਨ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾ ਰਹੇ, ਬਦਲੇ ਦੇ ਵਿੱਚ ਕੁਝ ਹਿੱਸਾ ਜ਼ਮੀਨ ਦਾ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ, ਜੋ ਕਿ ਸਰਾਸਰ ਧੱਕਾ ਹੈ। ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ Punjab ਇੱਕ ਖੇਤੀ ਸੂਬਾ ਹੈ, ਪੂਰੇ ਦੇਸ਼ ਦਾ ਢਿੱਡ ਪਾਲਦਾ ਹੈ Punjab. ਜੇਕਰ ਸ਼ਹਿਰੀਕਰਨ ਹੁੰਦਾ ਹੈ, ਲਗਭਗ 65,000 ਏਕੜ ਜਿਹੜੀ ਜ਼ਮੀਨ ਹੈ ਇਸ ਨੀਤੀ ਦੇ ਵਿੱਚ ਆਈ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸਿੱਧਾ ਸਿੱਧਾ Punjab ਨੂੰ, ਖੇਤੀ ਨੂੰ ਕਾਫੀ ਨੁਕਸਾਨ ਹੋਏਗਾ ਅਤੇ ਜਿਹੜਾ Punjab ਨੰਬਰ 1 ਸੂਬਾ ਬਣਿਆ ਹੋਇਆ ਹੈ, ਕਿਉਂਕਿ ਪੂਰੇ ਹਿੰਦੁਸਤਾਨ ਨੂੰ ਉਹ ਅੰਨ ਪ੍ਰਦਾਨ ਕਰਦਾ ਹੈ, ਉਸ ਨਾਲ Punjab ਕਾਫੀ ਪਿੱਛੇ ਚਲਾ ਜਾਏਗਾ। ਤੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਕਿਸਾਨਾਂ ਦੇ ਪੱਲੇ ਕੁਝ ਨਹੀਂ ਪੈਣਾ, ਉਹਨਾਂ ਦੇ ਹੱਥ ਦੇ ਵਿੱਚ 1 ਏਕੜ ਦੇ ਬਦਲੇ ਸਿਰਫ 1000 ਗਜ਼ ਦਾ ਪਲਾਟ ਤੇ 200 ਗਜ਼ ਦਾ ਇੱਕ ਸ਼ੋਰੂਮ ਮਿਲਣਾ ਹੈ, ਜਿਹੜਾ ਕਿ ਕਿਸਾਨਾਂ ਲਈ ਕਾਫੀ ਨਹੀਂ ਹੈ। ਪਰ ਸਰਕਾਰ ਦੀ ਅਗਰ ਗੱਲ ਕਰੀਏ ਤਾਂ ਸਰਕਾਰ ਦਾ ਕਹਿਣਾ ਹੈ ਕਿ ਜਦੋਂ ਇਹ ਅਸੀਂ ਚੀਜ਼ ਡਿਵੈਲਪ ਕਰਕੇ ਦੇਵਾਂਗੇ ਤਾਂ ਇਸ ਦੀ ਕੀਮਤ ਕਾਫੀ ਜ਼ਿਆਦਾ ਵੱਧ ਜਾਵੇਗੀ ਤੇ ਕਿਸਾਨਾਂ ਨੂੰ ਇਹਦਾ ਕਾਫੀ ਫਾਇਦਾ ਹੋਏਗਾ। ਸੋ ਕਿਸਾਨ ਜਥੇਬੰਦੀਆਂ ਤੇ ਸਰਕਾਰ ਦੇ ਵਿੱਚ ਕਾਫੀ ਆਪਸ ਦੇ ਵਿੱਚ ਤਕਰਾਰ ਹੋਈ ਹੈ। ਕਿਸਾਨ ਆਪਣੀ ਜਗ੍ਹਾ ਤੇ ਅੜੇ ਹੋਏ ਹਨ, ਕਿਉਂਕਿ ਉਹ ਕਹਿੰਦੇ ਨੇ ਅਸੀਂ ਜ਼ਮੀਨਾਂ ਨਹੀਂ ਦੇਵਾਂਗੇ, ਪਰ ਸਰਕਾਰ ਦਾ ਕਹਿਣਾ ਹੈ ਕਿ ਸ਼ਹਿਰੀਕਰਨ ਬੜਾ ਜ਼ਰੂਰੀ ਹੈ, ਕਿਉਂਕਿ ਆਬਾਦੀ Punjab ਦੀ ਵੱਧਦੀ ਜਾ ਰਹੀ ਹੈ। ਤਾਂ ਜਿਹੜੀ ਸਕੀਮ ਸਰਕਾਰ ਲੈ ਕੇ ਆਈ ਹੈ, ਉਹ ਕਿਸਾਨਾਂ ਦੇ ਪੱਖੀ ਦੀ ਹੈ, ਕਿਸਾਨਾਂ ਦੇ ਖਿਲਾਫ ਦੀ ਨਹੀਂ। ਸੋ ਆਉਣ ਵਾਲੇ ਭਵਿੱਖ 'ਚ ਹੀ ਪਤਾ ਲੱਗੇਗਾ ਕਿ ਸਰਕਾਰ ਯੂ ਟਰਨ ਲੈਂਦੀ ਹੈ ਕਿ ਕਿਸਾਨ ਉਹਨਾਂ ਦੀ ਗੱਲ ਮੰਨਦੇ ਹਨ। ਸੋ ਭਵਿੱਖ ਦੇ ਬੁੱਕਲ ਦੇ ਵਿੱਚ ਇਹ ਗੱਲਾਂ ਹੈ। ਜਿਵੇਂ ਹੀ ਕੋਈ ਨਵੀਂ ਨੀਤੀ ਸਰਕਾਰ ਜਾਂ ਯੂ ਟਰਨ ਲੈਂਦੀ ਹੈ ਜਾਂ ਸਰਕਾਰ ਇਸ ਨੂੰ ਲਾਗੂ ਕਰਦੀ ਹੈ, ਤੁਹਾਡੇ ਨਾਲ ਇੱਕ ਵਾਰ ਫੇਰ ਦੁਬਾਰਾ ਰੂਬਰੂ ਹੋਵਾਂਗੇ। ਮੈਨੂੰ ਦਿਓ ਇਜਾਜ਼ਤ।